ਦੇਖੋ ਜੀ, ਅਸੀਂ ਹੈਗੇ ਆ ਕਾਲੀ ਦੁਆਰੇ ਮੰਦਿਰ ਦੇ ਸੇਵਾਦਾਰ ਆ। ਉੱਥੇ ਸੇਵਾ ਕਰਦੇ ਪਏ ਸੀ ਤੇ ਸਾਡੇ ਸੇਵਾ ਕਰਦੇ ਕਰਦੇ ਕੋਈ ਚੁੱਕ ਕੇ ਲੈ ਗਿਆ ਸੀ ਮੋਬਾਈਲ। ਤੇ ਅੱਜ ਤਿੰਨ ਮਹੀਨਿਆਂ ਬਾਅਦ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ, ਕਹਿ ਲਓ ਕਿ ਪੰਜਾਬ ਪੁਲਿਸ ਦੀ ਮਦਦ ਦੇ ਨਾਲ ਸਾਨੂੰ phone ਦੁਬਾਰਾ ਮਿਲਿਆ ਏ।
ਮਾਨਯੋਗ D S P Shri Kapurthala, S H O cyber crime Shri Rajan Deep Singh ji ਅਤੇ ਉਹਨਾਂ ਦਾ ਸਟਾਫ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਦਿਨ ਰਾਤ ਇਹ ਸਾਰੀ ਪ੍ਰਕਿਰਿਆ ਨੂੰ
ਕੁਝ ਯਾਦਾਂ ਸਪੈਸ਼ਲ ਐਸ ਕਰਕੇ ਮੇਰੀਆਂ ਮੋਬਾਈਲ ਨਾਲ ਜੁੜੀ ਦੀਆਂ ਸੀ ਕਿ ਸਾਡੀ ਦੀਦੀ ਨੇ ਗਿਫਟ ਕੀਤਾ ਸੀ ਸਾਨੂੰ, ਤੇ ਉਹ ਗਿਫਟ ਕਰਕੇ ਮਨ ਬਹੁਤ ਪਰੇਸ਼ਾਨ ਸੀ ਕਿ ਦੀਦੀ ਨੇ ਨਵਾਂ ਮੋਬਾਈਲ ਗਿਫਟ ਕੀਤਾ ਹੈ ਤੇ ਉਹ ਚੋਰੀ ਹੋ ਗਿਆ ਹੈ, ਤੇ ਐਸ ਕਰਕੇ ਦੁੱਖ ਲੱਗਦਾ ਸੀ।
ਸਿਰੇ ਚੜਾਇਆ ਹੈ, ਸੋ ਉਹ ਹਾਜ਼ਰ ਹਨ ਸਟੇਜ ਤੇ।
ਤੇ ਹੁਣ ਬਹੁਤ ਮਨ ਖੁਸ਼ ਹੋ ਰਿਹਾ ਹੈ ਕਿ ਮਨ ਦੇ ਵਿੱਚ ਖੁਸ਼ੀ ਨਾਲ ਅੱਥਰੂ ਵੀ ਆ ਰਹੇ ਕਿ ਲਓ ਜੀ, ਕਿ ਦੀਦੀ ਦਾ ਦਿੱਤਾ ਗਿਫਟ ਵਾਪਸ ਮਿਲ ਗਿਆ ਹੈ।
ਮੇਰਾ ਨਾਮ ਸੰਦੀਪ ਲਖਨਪਾਲ ਹੈ ਜੀ।
ਸੰਦੀਪ ਜੀ, ਕਿੱਥੇ ਗਵਾਚਿਆ ਸੀ ਫੋਨ?
ਮੇਰਾ ਫੋਨ ਸਰ ਜਲੰਧਰ ਬੱਸ ਸਟੈਂਡ ਤੇ ਗਵਾਚਾ ਸੀਗਾ ਜੀ।
ਹਾਂ।
ਅੱਜ ਇੱਕ ਸਾਲ ਇੱਕ ਮਹੀਨੇ ਬਾਅਦ ਪੰਜਾਬ ਪੁਲਿਸ ਨੇ ਲੱਭ ਕੇ ਦਿੱਤਾ ਜੀ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਵਧੀਆ ਕੰਮ ਕੀਤਾ, ਬਹੁਤ ਖੁਸ਼ੀ।
ਕਿੰਨੀਆਂ ਕੁ ਯਾਦਾਂ ਜੁੜੀਆਂ ਨੇ ਫੋਨ ਨਾਲ?
ਯਾਦਾਂ ਸਰ, ਮੈਂ ਦੇਹਰਾਦੂਨ ਗਿਆ ਸੀਗਾ ਜੀ, ਸਾਰੀਆਂ ਵੀਡੀਓ ਉਹਦੇ 'ਚ ਹੀ ਪਈਆਂ, ਵੇਖਣ ਦਾ ਮੌਕਾ ਨਹੀਂ ਮਿਲਿਆ। ਤੇ ਇਕੱਤੀ ਦਸੰਬਰ ਨੂੰ ਫੋਨ ਆਇਆ ਜੀ, ਤੇ ਕਾਰ ਦੇ ਵਿੱਚ ਸਪੀਕਰ ਤੇ ਨਾਲ ਮੇਰਾ ਫੋਨ ਲੱਗਾ ਦਾ ਸੀ। ਸਾਡੇ ਨਿਆਣਿਆਂ ਨੇ ਬੜੀ ਖੁਸ਼ੀ ਮਨਾਈ, ਕਹਿੰਦੇ ਲਓ ਪਾਪਾ, ਇੱਕ ਫੋਨ ਆ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਬਹੁਤ ਬਹੁਤ ਧੰਨਵਾਦੀ ਹਾਂ ਸਰ ਅਸੀਂ।
ਅੱਜ ਜੀ ਇਹ ਨਵੇਂ ਸਾਲ ਦੇ ਉੱਤੇ ਅਸੀਂ ਇੱਕ ਉਪਰ- ਉਪਰਾਲਾ ਕੀਤਾ ਹੈਗਾ ਬਟਾਲਾ ਪੁਲਿਸ ਨੇ। ਅੱਜ ਅਸੀਂ ਸਾਢੇ ਤਿੰਨ ਸੌ ਦੇ ਕਰਾਈ- ਕਰੀਬ ਜਿਹੜੇ ਮੋਬਾਈਲ ਹੈਗੇ ਆ, ਉਹ ਲੋਕਾਂ ਨੂੰ ਵੰਡੇ ਆ, ਜਿਹਦੀ ਇੱਕ ਕੀਮਤ ਕਰੀਬ ਸੱਤ ਲੱਖ ਦੇ ਨੇੜੇ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ ਸਾਰੇ ਸਾਲ ਦੇ ਵਿੱਚ ਅਸੀਂ ਤੇਰਾਂ ਸੌ ਪੰਜਾਹ ਦੇ ਨਜ਼ਦੀਕ ਜਿਹੜੇ ਮੋਬਾਈਲ ਹੈਗੇ ਆ, ਉਹ ਲੱਭ ਕੇ ਲੋਕਾਂ ਨੂੰ ਰਿਟਰਨ ਕੀਤੇ ਆ, ਜਿਹਦੀ ਕੀਮਤ ਕੁਛ ਢਾਈ ਕਰੋੜ ਦੇ ਨੇੜੇ ਆਂਦੀ ਹੈਗੀ। ਤੇ ਅਸੀਂ ਇਹਦੇ ਵਿੱਚ ਇਹ ਹੈਗਾ ਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਬਟਾਲਾ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਕਿਸੇ ਦਾ ਵੀ ਜੇ ਮੋਬਾਈਲ ਕਿਤੇ ਗਵਾਚਦਾ ਹੈਗਾ, ਤਾਂ ਜਾਂ ਤਾਂ ਉਹਦਾ ਡਿੱਬਾ ਜਾਂ ਉਹਦਾ I M E number ਹੁੰਦਾ ਇੱਕ, ਉਹ ਸਾਡੇ ਕੋਲ ਲੈ ਕੇ ਪਹੁੰਚੋ। ਤੁਸੀਂ ਇਹ ਨੰਬਰ ਜਾਂ ਤਾਂ ਥਾਣੇ ਦੇ ਵਿੱਚ ਤੁਸੀਂ ਆਪਣੀ ਕੰਪਲੇਂਟ ਦੇ ਸਕਦੇ ਹੋ ਜਾਂ ਸਾਂਝ ਕੇਂਦਰਾਂ ਦੇ ਵਿੱਚ ਆਪਣੀ ਕੰਪਲੇਂਟ ਦੇ ਸਕਦੇ ਹੋ, ਤੇ ਉਹਦੇ ਵਿੱਚ ਅਸੀਂ ਪੂਰੀ ਐਫਰਟ ਕਰਕੇ ਜਿਹੜਾ ਹੈਗਾ ਤੁਹਾਡਾ ਮੋਬਾਈਲ ਲੱਭ ਕੇ ਵਾਪਸ ਦਵਾਂਗੇ।
ਤੁਹਾਡੀ ਟੀਮ ਨੇ ਪੰਜਾਬ ਪੂਰੇ ਚ ਤੇ ਲੱਭੇ, ਉਹ ਤੇ ਸਮਝ ਆ ਗਿਆ ਕਿ ਕੋਈ ਨਹੀਂ ਨੈਟਵਰਕ, ਲੇਕਿਨ ਕੁਝ ਇੱਕ ਮੋਬਾਈਲ ਐਸੇ ਵੀ ਲੋਕ ਮਿਲੇ ਜਿਹੜੇ ਵਿਦੇਸ਼ ਚ ਗਏ ਦੇ ਸੀ, ਵਿਦੇਸ਼ ਲੈ ਗਏ ਸੀ ਫੋਨ, ਉੱਥੋਂ ਵੀ ਵਾਪਸ ਮੰਗਾਏ। ਕਿੰਨਾ ਕੁ ਔਖਾ ਉਪਰਾਲਾ ਜਾਂ ਇਸ ਨਾਲ ਕਿੰਨੀ ਕੁ ਸੰਤੁਸ਼ਟੀ ਮਿਲਦੀ ਲੋਕਾਂ ਨੂੰ?
ਅ ਬਿਲਕੁਲ ਜੀ, ਇਹਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਹੈ, under the supervision of S P investigation ਤੇ ਡੀਐਸਪੀ ਸਿਕਿਉਰਿਟੀ ਨੇ ਬੜਾ ਹੀ ਟੀਮ ਨੇ ਐਫਰਟ ਕੀਤਾ ਹੈਗਾ। ਮੈਨੂੰ ਕੁਝ ਅਫਸਰ ਦੱਸ ਰਹੇ ਸੀਗੇ ਕਿ ਮਹਾਰਾਸ਼ਟਰ ਤੋਂ ਤੇ ਬਿਹਾਰ ਤੋਂ ਵੀ ਜਿਹੜੇ ਮੋਬਾਈਲ ਹੈਗੇ ਆ, ਅਸੀਂ ਵਾਪਸ ਲਿਆ ਕੇ ਲੋਕਾਂ ਨੂੰ ਰਿਟਰਨ ਕੀਤੇ ਹੈਗੇ। ਤੇ ਇਹ ਚ ਜਿਹੜੀ ਟੀਮ ਹੈ ਸਾਡੀ, ਬੜਾ ਅੱਛਾ ਕੰਮ ਕਰ ਰਹੀ ਹੈ। ਮੈਂ ਇਹਨਾਂ ਦੇ ਕੰਮ ਨੂੰ ਐਪਰੀਸ਼ੀਏਟ ਕਰਾਂਗਾ ਤੇ ਅੱਗੇ ਵੀ ਅਸੀਂ ਇਸੇ ਤਰ੍ਹਾਂ ਕੰਮ ਕਰਦੇ ਰਹਾਂਗੇ।